ਵੀ ਮ੍ਰਿਤਕ ਦਾ ਜਿਹੜਾ ਭੋਗ ਹੁੰਦਾ, ਉਹ ਤੇ ਆਪਾਂ ਜਿਹੜਾ ਮ੍ਰਿਤਕ ਦੇ ਪਰਿਜਨਾਂ ਵੱਲੋਂ ਖਾਣਾ ਖਵਾਇਆ ਜਾਂਦਾ, ਉਹ ਸਿਰਫ ਕੇਵਲ ਰਿਸ਼ਤੇਦਾਰਾਂ ਵਾਸਤੇ ਹੁੰਦਾ, ਵੀ ਉਹ ਸ਼ਹਿਰ ਨਿਵਾਸੀ ਉਸ ਨੂੰ ਗ੍ਰਹਿਣ ਨਾ ਕਰਨ। ਤੇ ਵੈਸੇ ਵੀ ਮ੍ਰਿਤਕ ਦੇ ਭੋਜ ਤੇ ਖਾਣਾ ਪਾਪ ਹੈ, ਤੇ ਜੇ ਆਪਾਂ ਖਾਣਾ ਬੰਦ ਕਰਾਂਗੇ ਤਾਂ ਖਵਾਉਣਾ ਆਪਣੇ ਆਪ ਬੰਦ ਹੋ ਜਾਊਗਾ।
ਦੀ ਜ਼ਰੂਰਤ ਹੋਵੇ ਤਾਂ ਜਦੋਂ ਵੀ ਮਰਜ਼ੀ ਸਾਨੂੰ ਸੰਪਰਕ ਕਰ ਸਕਦੇ ਨੇ, ਸਾਡੇ ਕੰਟੈਕਟ ਦੇ ਵਿੱਚ ਆ ਸਕਦੇ ਨੇ। ਜੋ ਬਣਦੀ ਹੈ ਉਹ ਸਹਾਇਤਾ ਅਸੀਂ ਹਰ ਹਾਲਤ ਦੇ ਵਿੱਚ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਅਸੀਂ ਸਾਰੇ ਅੱਗਰਵਾਲ ਭਾਈਆਂ ਦਾ, ਸਾਰੇ ਨਗਰ ਨਿਵਾਸੀਆਂ ਦਾ ਪੁਰਜੋਰ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਸਾਡੇ ਵਿੱਚ ਆ ਕੇ ਸਾਡਾ ਮਾਣ ਵਧਾਇਆ ਤੇ ਅਸੀਂ ਇਕਵੰਜਾ ਸੌ ਅੜਤਾਲੀਵਾਂ ਜਨਮ ਦਿਨ ਮਹਾਰਾਜਾ ਅਗਰਸੈਨ ਜੀ ਦਾ ਮਨਾਇਆ। ਜੈ ਸ਼੍ਰੀ ਰਾਮ।
ਥੋੜਾ ਜਿਹਾ ਜਿਹੜਾ ਵੀ ਆਰਥਿਕ ਪੱਖੋਂ ਕਮਜ਼ੋਰ ਕੋਈ ਅਗਰਵਾਲ ਵਰਗ ਹੈ ਜਾਂ ਕੋਈ ਬੱਚੇ ਪੜ੍ਹਨਾ ਚਾਹੁੰਦੇ ਨੇ ਜਾਂ ਕੋਈ ਸਨਮਾਨਿਤ ਬੱਚੇ ਉੱਚ ਡਿਗਰੀਆਂ ਪ੍ਰਾਪਤ ਕੀਤੀਆਂ ਨੇ, ਅਸੀਂ ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਹਾਂ। ਅੱਜ ਜੀ ਮਹਾਰਾਜਾ ਅਗਰਸੈਨ ਜੀ, ਜੋ ਸ਼੍ਰੀ ਰਾਮਚੰਦਰ ਜੀ ਦੇ ਬੇਟੇ ਕੁਸ਼ ਦੀ ਚੌਂਤੀਵੀਂ ਪੀੜ੍ਹੀ ਚੋਂ ਆਉਂਦੇ ਨੇ, ਉਹਨਾਂ ਦੇ ਪਿਤਾ ਦਾ ਨਾਮ ਬੱਲਭ ਸੈਨ ਸੀ ਤੇ ਮਾਤਾ ਦਾ ਨਾਮ ਭਗਵਤੀ ਦੇਵੀ ਸੀ। ਉਹਨਾਂ ਦੇ ਜਨਮ ਲੈਤਾ ਤੇ ਉਹ ਸਾਡੇ ਮਤਲਬ ਪਿੱਤਰ ਹੋਏ ਨੇ, ਜਿਨ੍ਹਾਂ ਤੋਂ ਸਾਡਾ ਵੰਸ਼ ਚੱਲਿਆ। ਉਹਨਾਂ ਦੇ ਅਠਾਰਾਂ ਬੇਟੇ ਸੀਗੇ। ਅਠਾਰਾਂ ਬੇਟਿਆਂ ਤੋਂ ਮਹਾਰਿਸ਼ੀਆਂ ਨੇ ਜੱਗ ਕਰਵਾਇਆ, ਅਠਾਰਾਂ ਰਿਸ਼ੀਆਂ ਨੇ। ਉਹ ਜੱਗ ਜਿਹੜਾ ਹੋਇਆ ਸੀ, ਜੱਗ ਤੇ ਹੀ ਅਠਾਰਾਂ ਜੱਗਾਂ ਤੇ ਹੀ ਸਾਡੇ ਮਤਲਬ ਗੋਤਰ ਪਏ, ਮਹਾਰਿਸ਼ੀਆਂ ਦੇ ਨਾਮ ਤੇ ਹੀ ਸਾਡੇ ਗੋਤਰ ਪਏ, ਉੱਥੋਂ ਸਾਡੇ ਵੰਸ਼ ਦੀ ਸ਼ੁਰੂਆਤ ਹੋਈ ਹੈ ਜੀ। ਅੱਜ ਮੇਰੀ ਪੂਰੀ ਟੀਮ ਅਗਰਵਾਲ ਸਭਾ, ਮੈਂ ਵਾਈਸ ਪ੍ਰਧਾਨ ਨੀਟਾ ਜੀ ਤੇ ਰਕੇਸ਼ ਮਿੱਤਲ ਜੀ, ਜੀਵਨ ਬੰਸਲ ਜੀ, ਸਾਰੀ ਪੂਰੀ ਟੀਮ ਨੇ ਅੱਜ ਅਸੀਂ ਮਤਲਬ ਇਕਵੰਜਾ ਸੌ ਅੜਤਾਲੀਵਾਂ ਜਨਮ ਉਤਸਵ ਮਨਾਇਆ ਧਨੌਲਾ ਵਿਖੇ। ਤੇ ਮੈਂ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਤੇ ਲੱਖ ਲੱਖ ਵਧਾਈ ਦਿੰਦਾ। ਕੁਝ ਕੁ ਸਾਡੇ ਮਤੇ ਪਾਸ ਕੀਤੇ ਨੇ ਜਿਹੜੇ ਬਹੁਤ ਜ਼ਰੂਰੀ ਨੇ ਅਗਰਵਾਲ ਸਭਾ ਦੇ ਵਿੱਚ। ਉਹਨਾਂ ਵਿੱਚ ਵਿਸ਼ੇਸ਼ ਮਤਾ ਇਹ ਹੈ ਵੀ ਮ੍ਰਿਤਕ ਦਾ ਜਿਹੜਾ ਭੋਗ ਹੁੰਦਾ, ਉਹ ਤੇ ਆਪਾਂ ਜਿਹੜਾ ਮ੍ਰਿਤਕ ਦੇ ਪਰਿਜਨਾਂ ਵੱਲੋਂ ਖਾਣਾ ਖਵਾਇਆ ਜਾਂਦਾ, ਉਹ ਸਿਰਫ ਕੇਵਲ ਰਿਸ਼ਤੇਦਾਰਾਂ ਵਾਸਤੇ ਹੁੰਦਾ, ਵੀ ਉਹ ਸ਼ਹਿਰ ਨਿਵਾਸੀ ਉਸ ਨੂੰ ਗ੍ਰਹਿਣ ਨਾ ਕਰਨ। ਤੇ ਵੈਸੇ ਵੀ ਮ੍ਰਿਤਕ ਦੇ ਭੋਜ ਤੇ ਖਾਣਾ ਪਾਪ ਹੈ, ਤੇ ਜੇ ਆਪਾਂ ਖਾਣਾ ਬੰਦ ਕਰਾਂਗੇ ਤਾਂ ਖਵਾਉਣਾ ਆਪਣੇ ਆਪ ਬੰਦ ਹੋ ਜਾਊਗਾ। ਸਭ ਤੋਂ ਵੱਡੀ ਇਹ ਉਹ ਹੈ, ਕੋਈ ਵਾਰ ਕੋਈ ਗਰੀਬ ਆਦਮੀ ਹੁੰਦਾ, ਉਹਨਾਂ ਨਹੀਂ ਕਰ ਸਕਦਾ, ਇਹ ਕੁਰੀਤੀ ਅਸੀਂ ਇਹਨੂੰ ਦੂਰ ਕਰਨਾ ਚਾਹੁੰਦੇ ਹਾਂ। ਦੂਸਰੀ ਗੱਲ ਹੈ ਵੀ ਜਿਹੜਾ ਭੋਗ ਦਾ ਸਮਾਂ ਹੈ ਸ਼ਹਿਰ ਨਿਵਾਸੀਆਂ ਲਈ, ਉਹ ਸਹੀ ਇੱਕ ਵਜੇ ਹੈ। ਇੱਕ ਵਜੇ ਪਹੁੰਚੋ, ਦਸ ਵੀਹ ਮਿੰਟ ਉੱਥੇ ਬੈਠੋ ਪ੍ਰਾਰਥਨਾ ਹਾਲ 'ਚ, ਫਿਰ ਉਸ ਤੋਂ ਬਾਅਦ ਆਰਤੀ ਉਪਰੰਤ ਉੱਠ ਕੇ ਆਓ, ਠੀਕ ਹੈ ਜੀ। ਬਾਕੀ ਥੋੜ੍ਹਾ ਜਿਹਾ ਜਿਹੜਾ ਵੀ ਆਰਥਿਕ ਪੱਖੋਂ ਕਮਜ਼ੋਰ ਕੋਈ ਅਗਰਵਾਲ ਵਰਗ ਹੈ ਜਾਂ ਕੋਈ ਬੱਚੇ ਪੜ੍ਹਨਾ ਚਾਹੁੰਦੇ ਨੇ ਜਾਂ ਕੋਈ ਸਨਮਾਨਿਤ ਬੱਚੇ ਉੱਚ ਡਿਗਰੀਆਂ ਪ੍ਰਾਪਤ ਕੀਤੀਆਂ ਨੇ, ਅਸੀਂ ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਹਾਂ। ਜੋ ਸਾਡੇ ਕਿਸੇ ਵੀ ਅਗਰਵਾਲ ਸਭਾ ਦੇ ਮੈਂਬਰ ਮੈਨੂੰ ਜਾਂ ਵਾਈਸ ਪ੍ਰਧਾਨ ਜੀ ਨੀਟਾ ਜੀ ਅਗਰਵਾਲ ਜੀ ਨੂੰ ਜਾਂ ਕਿਸੇ ਵੀ ਸਭਾ ਦੇ ਮੈਂਬਰ ਨੂੰ ਸਾਨੂੰ ਇਨਫੋਰਮ ਕਰ ਸਕਦੇ ਨੇ ਵੀ ਮਤਲਬ ਇਹ ਬੱਚਿਆਂ ਨੂੰ ਸਨਮਾਨ ਕਰਨਾ ਹੈ, ਤਾਂ ਅਸੀਂ ਉੱਥੇ ਹੀ ਜਾ ਕੇ ਸਨਮਾਨ ਕਰਕੇ ਆਵਾਂਗੇ। ਬਾਕੀ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਜੀ। ਸਾਰੇ ਸ਼ਹਿਰ ਨਿਵਾਸੀਆਂ ਦਾ, ਪੂਰੀ ਪ੍ਰੈਸ ਟੀਮ ਦਾ ਸਾਨੂੰ ਕਵਰੇਜ ਕਰਨ ਲਈ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ ਜੀ। ਅਗਰਵਾਲ ਸਭਾ ਪੂਰੀ ਸਮ- ਨਤਮਸਤਕ ਹੈ।